ਰਸੋਈ ਚੈਨਲ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜੀ ਆਪਾਂ ਬਣਾਉਣੇ ਆ ਪਨੀਰ ਦੀ ਭੁਰਜੀ ਮਟਰ ਪਾ ਕੇ। ਆਹ ਆਪਾਂ ਦੋ ਪਿਆਜ਼ ਵੱਡੇ ਵੱਡੇ ਕੱਟ ਲਏ, ਇੱਕ ਆਹ ਟਮਾਟਰ ਕੱਟ ਲਿਆ, ਬਾਕੀ ਆ ਮਟਰ ਨੇ, ਆਹ ਕੌਲੀ ਮਟਰਾਂ ਦੀ ਹੈ। ਬਾਕੀ ਆਪਣੇ ਕੋਲੇ ਅੱਧਾ ਕਿਲੋ ਤੋਂ ਉੱਪਰ ਪਨੀਰ ਹੈ। ਇਹ ਆਪਾਂ ਥੋੜਾ ਥੋੜਾ ਮੈਸ਼ ਕਰ ਲਿਆ ਹੱਥਾਂ ਨਾਲ। ਹੁਣ ਆਪਾਂ ਸਭ ਤੋਂ ਪਹਿਲਾਂ ਜੀਰਾ ਪਾ ਦਿੰਨੇ। ਜੀਰਾ ਆਪਣਾ ਭੁੱਜ ਗਿਆ, ਹੁਣ ਆਪਾਂ ਪਿਆਜ਼ ਪਾ ਦਿੱਤੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਦਈਏ। ਪਿਆਜ਼ ਆਪਾਂ ਇਹਦੇ ਵਿੱਚ ਅੱਧ ਭੁੱਜੇ ਕਰਨੇ ਆ, ਜ਼ਿਆਦਾ ਨਹੀਂ ਭੁੰਨਣੇ, ਕਿਉਂਕਿ ਫਿਰ ਜਿਹੜੇ ਆਪਾਂ ਜ਼ਿਆਦਾ ਭੁੰਨ ਲੈਂਦੇ ਆ, ਉਹਦਾ ਜਿਵੇਂ ਤਰੀ ਗਾੜੀ ਕਰਨੀ ਹੋਵੇ ਜਾਂ ਊਂ ਸਬਜ਼ੀ, ਇਹ ਫਿਰ ਥੋੜ੍ਹੇ ਜਿਹੇ ਖੜ੍ਹਵੇਂ ਰੱਖਾਂਗੇ ਤੇ ਉਹਦੇ ਨਾਲ ਭੁਰਜੀ ਵਧੀਆ ਬਣਦੀ ਹੈ, ਨਹੀਂ ਤੇ ਫਿਰ ਵਿੱਚ ਹੀ ਪਿਆਜ਼ ਨਾ ਗਲ ਜਿਹੇ ਜਾਂਦੇ ਨੇ। ਆਹ ਆਪਾਂ ਨਮਕ ਮਿਰਚ ਮਸਾਲਾ ਲੈ ਲਿਆ, ਇੱਕ ਹੈ ਇੱਕ ਚਮਚਾ ਧਨੀਆ ਪਾਊਡਰ, ਇੱਕ ਥੋੜ੍ਹਾ ਜਿਹਾ ਘੱਟ ਚਮਚਾ ਹੈਗਾ ਨਮਕ ਦਾ, ਅੱਧਾ ਚਮਚਾ ਮਿਰਚ ਦਾ, ਆਹ ਥੋੜ੍ਹੀ ਜਿਹੀ ਕਾਲੀ ਮਿਰਚ ਹੈ, ਬਾਕੀ ਅੱਧਾ ਚਮਚਾ ਪੌਣਾ ਕੁ ਹੈਗਾ ਹਲਦੀ ਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜਿਹੜੇ ਮਟਰ ਕੱਢੇ ਹੋਏ ਸੀ ਇਹ ਭੁੰਨ ਲੈਣੇ। ਸਾਰਾ ਕੁਝ ਐਡ ਕਰਕੇ ਆਪਾਂ ਪਨੀਰ ਪਾਵਾਂਗੇ ਬਾਅਦ ਦੇ ਵਿੱਚ। ਲਓ ਜੀ, ਹੁਣ ਆਪਾਂ ਨਮਕ ਮਿਰਚ ਮਸਾਲਾ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ।
ਲਓ ਜੀ, ਗੈਸ ਦਾ ਆਪਾਂ ਸਲੋ ਕਰ ਦਿੰਦੇ ਹਾਂ ਗੈਸ ਜਿਹੜੀ ਗੈਸ ਸਲੋ ਕਰਕੇ ਹੁਣ ਮੱਠੀ ਮੱਠੀ ਅੱਗ ਤੇ ਮਟਰ ਚੰਗੀ ਤਰ੍ਹਾਂ ਗਲਣੇ ਸ਼ੁਰੂ ਹੋ ਜਾਣਗੇ ਤੇ ਆਪਾਂ ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਸਬਜ਼ੀ ਦਾ ਬਹੁਤ ਸੋਹਣਾ ਕਲਰ ਆ ਗਿਆ। ਹੁਣ ਆਪਾਂ ਇਹਦੇ 'ਚ ਐਡ ਕਰ ਦਿੰਦੇ ਹਾਂ। ਆਪਣਾ ਤਕਰੀਬਨ ਦੋ ਕੌਲੇ ਬਣ ਗਏ, ਦੋ ਕੌਲੀਆਂ ਪਨੀਰ ਦੀਆਂ ਇਹ ਐਡ ਕਰ ਦਿੰਦੇ ਹਾਂ। ਇਹ ਆਪਾਂ ਹੱਥਾਂ ਨਾਲ ਹੀ ਮੈਸ਼ ਕਰ ਲਿਆ ਸੀ, ਹੋਰ ਕਿਸੇ ਚੀਜ਼ ਨਾਲ ਨਹੀਂ। ਲਓ ਜੀ, ਗੈਸ ਕਰ ਦਿੰਦੇ ਬੰਦ। ਸਬਜ਼ੀ ਆਪਣੀ ਤਿਆਰ ਆ। ਇਹਨੂੰ ਆਪਾਂ ਸਰਵ ਕਰਨ ਵਾਸਤੇ ਬਰਤਨ 'ਚ ਕੱਢ ਲੈਂਦੇ ਹਾਂ। ਲਓ ਜੀ, ਪਨੀਰ ਤੇ ਮਟਰਾਂ ਦੀ ਭੁਰਜੀ ਆਪਣੀ ਬਣ ਕੇ ਤਿਆਰ ਆ, ਖਾਣ ਯੋਗ ਹੋ ਗਈ। ਬਹੁਤ ਸੋਹਣੀ, ਬਹੁਤ tasty ਬਣੀ ਆ। ਆਪਾਂ ਇਹਦੇ 'ਚ ਲਸਣ ਤੇ ਅਦਰਕ ਨਹੀਂ ਸੀ ਪਾਇਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਵੀ ਫਿਰ ਬਾਹਲੀ ਗਰਮਾਇਸ਼ ਜੀ ਮੰਨਦੇ ਆ ਬੱਚੇ। ਗਰਮੀ ਤਾਂ ਬਹੁਤ ਜ਼ਿਆਦਾ ਹੋ ਗਈ ਹੈ, ਮੌਸਮ ਚੇਂਜ ਹੋ ਗਿਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਮਟਰ ਨਾ ਆਪਾਂ ਗੰਢਿਆਂ 'ਚ ਹੀ ਭੁੰਨ ਲਈਏ, ਉਹ ਫਿਰ ਜਲਦੀ ਬਣ ਜਾਂਦੇ, ਕਿਉਂਕਿ ਪਨੀਰ ਨੂੰ ਤਾਂ ਬਾਹਲਾ ਸੇਕ ਲਵਾਉਣ ਦੀ ਲੋੜ ਨਹੀਂ ਹੈਗੀ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਤਾਂ ਭੁੱਲੋ ਹੀ ਨਾ ਜਮਾਂ, ਉਹ ਤਾਂ ਜ਼ਰੂਰ ਹੀ ਕਰਨਾ। ਹੁਣ ਮਿਲਦੇ ਜੀ ਆਪਾਂ ਅਗਲੀ ਵੀਡੀਓ 'ਚ। ਤੁਹਾਡਾ ਘਰ ਦੀ ਰਸੋਈ ਚੈਨਲ ਦੇਖਣ ਵਾਸਤੇ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ।